ਕਹਿੰਦੇ ਆ ਜੇ ਯੁੱਧ ਮਨ ਦੇ ਵਿੱਚ ਹੋਵੇ ਤੇ ਫਿਰ ਸ਼ਸਤਰ ਨਹੀਂ, ਸ਼ਾਸਤਰ ਦੀ ਜ਼ਰੂਰਤ ਹੁੰਦੀ ਹੈ। ਪਰ ਸਿਆਸਤਦਾਨ ਸ਼ਾਸਤਰ ਵਾਸਤਰ ਤੁਹਾਨੂੰ ਪਤਾ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ। ਹਾਂ, ਕੋਟ ਜ਼ਰੂਰ ਕਰ ਦਿੰਦੇ ਆ। ਰਾਜਨੀਤਿਕ ਕਿਤੋਂ ਦਾ ਵੀ ਹੋਵੇ, ਉਹ ਆਪਣੇ ਲਿਹਾਜ਼ ਦੇ ਨਾਲ, ਆਪਣੇ ਪੱਖ ਤੋਂ, ਆਪਣੇ ਭਲੇ ਦੀ ਗੱਲ ਹੀ ਸੋਚਦਾ ਹੈ। ਦੂਸਰਾ ਜਾਏ ਢੱਠੇ ਖੂਹ 'ਚ। ਦੇਖੋ, ਮੈਂ ਡਿਸਕਲੇਮਰ ਦੇ ਦੇਵਾਂ ਕਿ ਜਿਹੜਾ ਅੱਜ ਦਾ ਸਾਡਾ ਵੀਡੀਓ ਹੈ, ਵਿਸ਼ੇਸ਼ ਤੌਰ ਤੇ ਇਹ ਸੰਭਾਵਨਾਵਾਂ ਤੇ ਆਧਾਰਿਤ ਹੈ ਜਾਂ ਕਹਿ ਲਓ ਅੰਦਾਜ਼ਿਆਂ ਤੇ ਆਧਾਰਿਤ ਹੈ। ਮੈਂ ਇਹ ਪਹਿਲਾਂ ਹੀ ਦੱਸ ਦੇਵਾਂ, ਪਰ ਜੁੜਿਆ ਸਾਡੇ ਨਾਲ ਹੈ। ਤਥਾਤਮਕ ਚੀਜ਼ਾਂ ਤੇ ਹੀ ਥੋੜਾ ਆਪਾਂ ਵਿਚਾਰ ਵਟਾਂਦਰਾ ਕਰਨਾ ਹੈ। ਵੇਖੋ, ਪੰਜਾਬ ਬਾਰਡਰ ਸਟੇਟ ਤੇ ਦਰਿਆਈ ਇਲਾਕਾ, ਹੜ੍ਹ ਸ਼ੁਰੂ ਹੋ ਚੁੱਕੇ ਨੇ, ਪ੍ਰਕੋਪ ਸਟਾਰਟ ਹੋ ਚੁੱਕਾ ਹੈ। ਹੁਣ ਤੱਕ ਇੱਕ ਲੱਖ ਏਕੜ ਫਸਲ ਸਾਡੀ ਬਰਬਾਦ ਹੋ ਗਈ ਹੈ। ਤੇ ਮੈਂ ਕਹਿੰਦਾ ਹੁੰਦਾ ਕਿ ਬਾਰਡਰ ਏਰੀਏ ਦੇ ਵਸਿੰਦੇ ਜਿਹੜੇ ਆ ਨਾ ਸਾਡੇ, ਉਹ ਦੋਹਰੀ ਚੱਕੀ ਚ ਪਿਸਦੇ ਆ। ਇੱਕ ਕੁਦਰਤੀ ਵਿਪਤਾ, ਕਿਉਂਕਿ ਦਰਿਆਈ ਇਲਾਕਾ ਜੇ ਦੇਖੋਗੇ, ਇਹ ਮੰਡ ਦਾ ਇਲਾਕਾ ਜਾਂ ਬਾਰਡਰ ਦਾ ਇਲਾਕਾ ਵੀ ਬਣ ਜਾਂਦਾ ਹੈ ਕਿ ਜਾ ਕੇ। ਫਿਰ ਇਸ ਤੋਂ ਇਲਾਵਾ ਜੇ ਦੂਜੀ ਮਾਰ ਹੁੰਦੀ ਹੈ ਕਿ ਜਦੋਂ ਜੰਗ ਦੀ ਸਥਿਤੀ ਉਤਪੰਨ ਹੁੰਦੀ ਹੈ, ਤਦੇ ਨਾਲ ਦੀ ਨਾਲ ਕਿਹਾ ਜਾਂਦਾ ਹੈ ਕਿ ਲਓ ਜੀ, ਛੱਡ ਦਿਓ ਇਲਾਕਾ। ਦੇਖੋ, ਵਾਰ-ਵਾਰ ਉਜੜਨਾ ਜਿਹੜਾ ਹੈ ਨਾ, ਉਹ ਗੁਰਦਾਸ ਮਾਨ ਦਾ ਇੱਕ ਗੀਤ ਸੀਗਾ, ਉਜੜ ਗਿਆਂ ਦਾ ਦੇਸ ਨਾ ਕੋਈ, ਮਰਿਆਂ ਦੀ ਨਾ ਥਾਂ, ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ। ਤਾਂ ਜਿਹੜੇ ਵਾਰ-ਵਾਰ ਉਜੜਦੇ ਆ, ਉਹ ਫਿਰ ਕੀ ਕਹਿਣ? ਦਰਅਸਲ ਗੱਲ ਕੀ ਹੈ ਜਨਾਬ? ਗੱਲ ਇਹ ਆ ਕਿ ਜਦੋਂ ਇਸ ਤਰ੍ਹਾਂ ਦੇ ਮਸਲੇ ਬਣਦੇ ਨੇ ਤਾਂ ਫਿਰ ਤਤਫਟ ਅਸੀਂ ਭੁਗਤਣੇ ਹੁੰਦੇ ਆ, ਸਾਡੇ ਕੋਲ ਕੋਈ ਚਾਰਾ ਨਹੀਂ ਹੁੰਦਾ। ਪਰ ਉਹ ਚੀਜ਼ਾਂ ਕਿਵੇਂ ਬਣਦੀਆਂ ਨੇ, ਕਿਵੇਂ ਉਤਪੰਨ ਹੁੰਦੀਆਂ ਹੈ, ਆਓ ਥੋੜੀ ਜਿਹੀ ਆਪਾਂ ਝਾਤਖੋਰੀ ਕਰਦੇ ਹਾਂ। ਭਾਰਤ ਅਤੇ ਅਮਰੀਕਾ ਦਾ ਰਿਲੇਸ਼ਨ ਉਹ ਤੇ ਲਗਭਗ ਲਗਭਗ ਖਟਾਈ ਚ ਗਿਆ। ਉਹਨਾਂ ਦੇ ਕੁਝ ਲੀਡਰ, ਖਾਸ ਤੌਰ ਤੇ ਟਰੰਪ ਦੇ ਵਿਰੋਧੀ ਖੇਮੇ ਚੋਂ, ਇਹ ਕਹਿ ਰਹੇ ਕਿ ਪੱਚੀ ਸਾਲ ਦੀ ਮਿਹਨਤ ਇਸ ਬੰਦੇ ਨੇ ਪਾਣੀ 'ਚ ਵਹਾ ਦਿੱਤੀ, ਮਤਲਬ ਕਿ ਭਾਰਤ ਨੂੰ ਦੂਰ ਕਰ ਦਿੱਤਾ। ਪਰ ਇਸ ਤੋਂ ਇਲਾਵਾ ਕੁਝ ਚੀਜ਼ਾਂ ਤੁਹਾਨੂੰ ਦੇਖਣੀਆਂ ਪੈਣਗੀਆਂ। ਪਾਕਿਸਤਾਨ ਦੀ ਸਾਬਕਾ ਵਿਦੇਸ਼ ਮੰਤਰੀ ਆ ਬੀਬੀ ਹਿਨਾ ਰਬਾਨੀ, ਉਹਦਾ ਪਿੱਛੇ ਜੇ ਇੱਕ ਬਿਆਨ ਆਉਂਦਾ। ਬਿਆਨ ਦੇ ਵਿੱਚ ਉਹ ਕਹਿੰਦੇ ਆ ਕਿ ਦੇਖੋ ਜੀ, ਪਾਕਿਸਤਾਨ ਨੂੰ ਅਮਰੀਕਾ ਇਸ ਨਜ਼ਰ ਨਾਲ ਦੇਖਣਾ ਬੰਦ ਕਰੇ ਕਿ ਉਹ ਸਿਰਫ ਭਾਰਤ ਦੇ ਵਿਰੁੱਧ ਵਰਤਿਆ ਜਾਣ ਵਾਲਾ ਸੰਦ ਹੈ। ਤੁਸੀਂ ਕੀ ਸਮਝੇ? ਜਿਵੇਂ ਭਾਰਤ ਨੂੰ ਅਮਰੀਕਾ ਚਾਈਨਾ ਦੇ ਉਲਟ ਵੀ ਭੁਗਤਾਉਂਦਾ ਰਿਹਾ, ਉਹੀ ਚੀਜ਼ ਹੁਣ ਜਦੋਂ ਰਿਸ਼ਤੇ ਤਰੇੜੇ ਗਏ, ਇੰਡੀਆ ਚਾਈਨਾ ਤੇ ਰਸ਼ੀਆ ਨਾਲ ਨਵੇਂ ਸਿਰੇ ਤੋਂ ਆਪਣੇ ਰਿਸ਼ਤਿਆਂ ਦੀ ਇਬਾਰਤ ਲਿਖ ਰਿਹਾ, ਤਿਵੇਂ ਨਾਲ ਦੀ ਨਾਲ ਇਹ ਬਿਆਨ ਆ ਜਾਂਦਾ। ਇਸ ਤੋਂ ਇਲਾਵਾ ਅਮਰੀਕਾ ਦੇ ਸ਼ਾਇਦ ਵਿਦੇਸ਼ ਮੰਤਰਾਲੇ ਦੇ ਬੁਲਾਰੇ ਸੀ ਜਾਂ ਵਿਦੇਸ਼ ਮੰਤਰੀ, ਉਹਨਾਂ ਨੇ ਵੀ ਬੀਤੇ ਦਿਨੀ ਇਹ ਟਿੱਪਣੀ ਕੀਤੀ ਕਿ ਅਸੀਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੋ ਚੀਜ਼ਾਂ ਚੱਲ ਰਹੀਆਂ ਨੇ, ਡੇ ਬਾਈ ਡੇ, ਮਤਲਬ ਕਿ ਦਿਨ ਬ ਦਿਨ ਇਹਦੇ ਤੇ ਨਿਗਾਹ ਰੱਖ ਰਹੇ ਹਾਂ। ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ, ਬਾਰਡਰ ਏਰੀਏ ਦੇ ਵਿੱਚ ਕੁਝ ਡਾਟਾ ਵੀ ਕਲੈਕਟ ਕੀਤਾ ਜਾ ਰਿਹਾ, ਐਸੀਆਂ ਚਰਚਾਵਾਂ ਸਨ। ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਆਪਰੇਸ਼ਨ ਸਿੰਦੂਰ ਬੰਦ ਨਹੀਂ ਹੋਇਆ।
ਅਸੀਂ ਠੋਕ ਕੇ ਰੱਖ ਦਿਆਂਗੇ, ਜੇ ਕੋਈ ਉੱਨੀ ਇੱਕੀ ਕਰੂਗਾ ਘੁਸ ਕੇ ਮਾਰਾਂਗੇ। ਇਹ ਚੀਜ਼ਾਂ ਐਸੀਆਂ ਨੇ ਕਿ ਸੰਕੇਤ ਹੈ ਕਿ ਜੇ ਕੋਈ ਉੱਨੀ ਇੱਕੀ ਯਾਨੀ ਛੋਟੀ ਮੋਟੀ ਕੋਈ ਘਟਨਾ ਹੋ ਜਾਂਦੀ ਹੈ, ਖਾਸ ਤੌਰ ਤੇ ਜੇ ਅੱਤਵਾਦ ਨਾਲ ਜੁੜੀ ਘਟਨਾ ਹੋ ਜਾਂਦੀ ਹੈ, ਤਾਂ ਇਸ ਗਵਰਨਮੈਂਟ ਨੂੰ ਫਿਰ ਪਿੱਛੇ ਹਟਣਾ ਜਿਹੜਾ ਉਹ ਸੋਚਣਾ ਵੀ ਔਖਾ ਹੋ ਜਾਏਗਾ। ਜਿਹੜਾ ਅਮਰੀਕਾ ਦਾ ਇਸ ਵੇਲੇ ਦਾ ਮਾਹੌਲ ਆ, ਉਹ ਇਸ ਤਰ੍ਹਾਂ ਦਾ, ਭਾਰਤ ਦੇ ਪੱਖ ਤੋਂ ਜੇ ਤੁਸੀਂ ਦੇਖੋਗੇ ਤਾਂ ਪਾਕਿਸਤਾਨ ਦਾ ਫੌਜ ਮੁਖੀ ਖੁੱਲੇ ਰੂਪ ਦੇ ਵਿੱਚ ਉੱਥੇ ਜਾ ਕੇ ਕਹਿੰਦਾ ਹੈ ਕਿ ਜੇ ਤੁਸੀਂ ਪਾਣੀ 'ਚ ਅੜਿੱਕਾ ਡਾਹਿਆ, ਜੇ ਉੱਥੇ ਕੋਈ ਤੁਸੀਂ ਪਾਣੀ ਰੋਕਣ ਵਾਸਤੇ ਕੋਈ ਡਾਫ ਯਾਨੀ ਡੈਮ ਵਗੈਰਾ ਜੇ ਕੋਈ ਬਣਾਉਣਾ ਸਟਾਰਟ ਕੀਤਾ, ਤੇ ਮਜ਼ਾਈਲਾਂ ਮਾਰ ਮਾਰ ਕੇ ਨਾ ਫਿਰ ਤੁਸੀਂ ਹਿਸਾਬ ਲਾ ਲਓ ਕਿ ਕੀ ਕਰਾਂਗੇ। ਯਾਨੀ ਅਮਰੀਕਾ ਦੇ ਵਿੱਚ ਖਲੋ ਕੇ ਉਹ ਬੰਦਾ ਸਿੱਧੇ ਤੌਰ ਤੇ ਭਾਰਤ ਨੂੰ ਧਮਕਾ ਰਿਹਾ। ਇਹਦੇ ਅੰਦਾਜ਼ੇ, ਇਹਦੇ ਮਾਇਨੇ ਕੀ ਨਿਕਲਦੇ ਆ? ਤਾਂ ਕੁੱਲ ਮਿਲਾ ਕੇ ਜੇ ਆਪਾਂ ਵੇਖੀਏ ਤਾਂ ਇਸ ਵੇਲੇ ਕੋਈ ਸੂਰਤ ਹਾਲ ਜਿਹੜੀ ਆ ਉਹ ਸੁਖਾਵੀਂ ਨਹੀਂ ਹੈ। ਜੇ ਅਸੀਂ ਆਖੀਏ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਜੀ ਹੁਣ ਏਸ਼ੀਆ ਕੱਪ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੋਨੇ ਮੈਚ ਖੇਡਣ ਜਾ ਰਹੇ ਆ, ਆਪਾਂ ਆਨੰਦ ਲਵਾਂਗੇ, ਲੁਤਫ ਲਵਾਂਗੇ, ਮਨੋਰੰਜਨ ਲਵਾਂਗੇ ਵਗੈਰਾ ਵਗੈਰਾ, ਐਸਾ ਨਹੀਂ ਹੈ। ਕਿਉਂ? ਕਿਉਂਕਿ ਜਿਹੜਾ ਅਮਰੀਕਾ ਹੈ ਨਾ ਸਾਹਿਬ, ਉਸ ਅਮਰੀਕਾ ਤੇ ਤੁਸੀਂ ਕਦੇ ਯਕੀਨ ਕਰ ਹੀ ਨਹੀਂ ਸਕਦੇ, ਜਿਸ ਅਮਰੀਕਾ ਨੇ ਪੂਰੀ ਦੁਨੀਆ ਦੇ ਵਿੱਚ ਜੰਗਾਂ ਛੇੜੀਆਂ, ਜੰਗਾਂ ਸਹੇੜੀਆਂ, ਜੰਗਾਂ ਨਿਬੇੜੀਆਂ ਤੇ ਇਸ ਤੋਂ ਇਲਾਵਾ ਇਹਨਾਂ ਜੰਗਾਂ ਦੇ ਵਿੱਚੋਂ ਆਪਣੇ ਕਾਰੋਬਾਰ ਜਿਹੜੇ ਆ ਉਹ ਭਰਪੂਰ ਕੀਤੇ ਆ। ਸੋ ਇਸ ਵਾਸਤੇ ਜਿਹੜੀ ਸਾਡੀ ਪੰਜਾਬੀਆਂ ਦੀ ਬਾਰਡਰ ਸਟੇਟ ਹੋਣ ਦੇ ਨਾਤੇ ਪਹਿਲੀ ਨਜ਼ਰ ਹੋਣੀ ਚਾਹੀਦੀ ਹੈ, ਉਹ ਇਹਨਾਂ ਘਟਨਾਕ੍ਰਮਾਂ ਤੇ ਹੋਣੀ ਚਾਹੀਦੀ ਹੈ ਕਿ ਕੀ ਹੋ ਸਕਦਾ ਇਨ ਫਿਊਚਰ। ਮੈਂ ਦੇਖ ਰਿਹਾ ਕਿ ਨੈਸ਼ਨਲ ਮੀਡੀਆ ਦੇ ਵਿੱਚ ਕਿਤੇ ਕਿਤੇ ਇਹਨਾਂ ਚੀਜ਼ਾਂ ਦਾ ਜ਼ਿਕਰ ਆ ਜਾਂਦਾ ਹੈ, ਪਰ ਕਮਾਲ ਦੀ ਗੱਲ ਹੈ ਕਿ ਪੰਜਾਬ 'ਚ ਇਹਨਾਂ ਕਿਆਫਿਆਂ ਤੇ, ਇਹਨਾਂ ਕਿਆਸਿਆਂ ਤੇ, ਇਹਨਾਂ ਸੰਭਾਵਨਾਵਾਂ ਤੇ ਕੋਈ ਗੱਲ ਨਹੀਂ ਕਰਦਾ, ਕਿਉਂਕਿ ਜੀਓਪੋਲਿਟਿਕਸ ਦੇ ਵਿੱਚ ਜੋ ਸਿਨਾਰੀਓ ਇਸ ਟਾਈਮ ਬਦਲ ਰਿਹਾ ਹੈ, ਜੋ ਵਰਲਡ ਆਰਡਰ ਦੀ ਤਬਦੀਲੀ ਨਜ਼ਰ ਆ ਰਹੀ ਹੈ, ਤਾਂ ਉਹ ਪੰਜਾਬ ਤੇ ਪ੍ਰਭਾਵਸ਼ਾਲੀ ਹੈ। ਇਹ ਗੱਲ ਨੂੰ ਤੁਸੀਂ ਸਮਝਣ ਦਾ ਯਤਨ ਜ਼ਰੂਰ ਕਰਿਓ। ਮੈਂ ਇਸ ਕਰਕੇ ਕਹਿ ਰਿਹਾ ਕਿ ਯਤਨ ਕਰਿਓ ਕਿ ਮੰਨ ਨਾ ਲਿਓ ਕਿ ਜਿਹੜੀ ਗੱਲ ਅਸੀਂ ਕਹਿੰਦੇ ਆ ਕਿ ਉਹ ਬਿਲਕੁਲ ਜੀ ਦੁਨੀਆ ਦਾ ਅੰਤਮ ਸੱਚ ਹੈ, ਪਰ ਜਿਹੜੇ ਘਟਨਾਕ੍ਰਮ ਨੇ, ਜਿਸ ਤਰ੍ਹਾਂ ਦੀ ਬਿਆਨਬਾਜ਼ੀ ਹੈ, ਜਿਸ ਤਰ੍ਹਾਂ ਦੇ ਤੌਰ ਤਰੀਕੇ ਨਜ਼ਰ ਆ ਰਹੇ ਆ ਕਿ ਇਨ ਫਿਊਚਰ ਅਮਰੀਕਾ ਹੀ ਪੰਗਾ ਖੜਾ ਕਰ ਸਕਦਾ। ਹਾਲਾਂਕਿ ਜੇ ਚਾਈਨਾ ਦੇ ਨਾਲ ਭਾਰਤ ਦਾ ਰਿਲੇਸ਼ਨ ਅੱਛਾ ਹੋ ਜਾਂਦਾ ਹੈ, ਚਾਈਨਾ ਵਿੱਚ ਪੈਂਦਾ ਹੈ, ਤਾਂ ਪਾਕਿਸਤਾਨ ਦੇ ਨਾਲ ਠੰਡ ਠੰਡੌਰਾ ਜਿਹੜਾ ਉਹ ਲੰਬੇ ਸਮੇਂ ਤੱਕ ਤੁਰਿਆ ਜਾ ਸਕਦਾ ਹੈ, ਇੱਕ ਬਲਾਕ ਬਣ ਸਕਦਾ। ਪਰ ਅੱਜ ਕੱਲ ਜਿਸ ਤਰ੍ਹਾਂ ਪਾਕਿਸਤਾਨ ਅਮਰੀਕਾ ਦੇ ਕਹਿਣ ਤੇ ਚੱਲਣ ਲੱਗ ਪਿਆ, ਅਮਰੀਕਾ ਕਿਸੇ ਵੇਲੇ ਵੀ ਚੁਚਰੀ ਛੇੜ ਸਕਦਾ ਹੈ। ਉਹਦੇ ਕਈ ਕਾਰਨ ਆ। ਡੋਨਲਡ ਟਰੰਪ ਵਾਰ-ਵਾਰ ਕਹਿ ਰਿਹਾ ਕਿ ਮੈਂ ਪੀਸ ਕਰਵਾਈ, ਸੀਜ਼ ਫਾਇਰ ਕਰਵਾਇਆ, ਤੁਸੀਂ ਮੰਨਦੇ ਕਿਉਂ ਨਹੀਂ? ਫਿਰ ਉਹ ਕਹਿੰਦਾ ਕਿ ਡੇਅਰੀ ਉਤਪਾਦਾਂ ਲਈ, ਖੇਤੀ ਉਤਪਾਦਾਂ ਲਈ ਬਾਜ਼ਾਰ ਖੋਲੋ, ਨਹੀਂ ਖੁੱਲਿਆ। ਤੇਲ ਰੋਕੋ ਜੀ ਰਸ਼ੀਆ ਤੋਂ, ਨਹੀਂ ਰੁਕ ਰਹੇ।
ਟੈਰਿਫ ਲਾ ਦਿੱਤਾ, ਸੈਂਕਸ਼ਨ ਤੱਕ ਵੀ ਲਾਏ ਜਾ ਸਕਦੇ ਆ। ਤਾਂ ਇਹ ਚੀਜ਼ਾਂ ਤੇ ਆਰਥਿਕ ਤੌਰ ਤੇ ਹੈਗੀਆਂ ਕਿ ਭਾਰਤ ਸ਼ਾਇਦ ਇਹਨਾਂ ਦੇ ਨਾਲ ਲੜ ਕੇ, ਫੇਸ ਕਰਕੇ ਉੱਭਰ ਵੀ ਜਾਵੇ, ਮੈਂ ਐਸੀ ਸੰਭਾਵਨਾਵਾਂ ਮੰਨਦਾ, ਪਰ ਅਮਰੀਕਾ ਵਰਗਾ ਸ਼ਾਤਰ ਖਿਡਾਰੀ ਇੱਥੇ ਬਸ ਨਹੀਂ ਕਰੇਗਾ। ਹੋ ਸਕਦਾ ਕਿ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਇਹ ਅੱਗ ਮੱਚੀ ਸੀ ਕਿ ਯੁੱਧ ਦੀ, ਜਿਹੜੀ ਹੁਣ ਥੋੜੀ ਜਿਹੀ ਸ਼ਾਂਤ ਹੋਈ ਆ, ਦੁਬਾਰਾ ਇਸ ਧੂਣੀ ਨੂੰ ਲਾਂਬੂ 'ਚ ਬਦਲ ਦੇਵੇ। ਸੋ ਇਸ ਵੀਡੀਓ ਦਾ ਮਕਸਦ ਮੰਤਵ ਡਰਾਉਣਾ ਨਹੀਂ, ਤੁਹਾਨੂੰ ਸਿਰਫ ਸਮਝਾਉਣਾ ਹੈ ਕਿ ਜੀਓਪੋਲਿਟਿਕਸ ਦੇ ਵਿੱਚ ਬਹੁਤ ਕੁਝ ਐਸਾ ਚੱਲ ਰਿਹਾ ਹੈ ਜੋ ਪੰਜਾਬ ਤੇ ਜੰਮੂ ਕਸ਼ਮੀਰ ਵਾਸਤੇ ਅੱਖਾਂ ਖੋਲ ਕੇ ਦੇਖਣ ਵਾਲਾ ਸਿਨਾਰੀਓ ਹੈ, ਦ੍ਰਿਸ਼ਟਾਂਤ ਹੈ। ਵੀਡੀਓ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰ ਦੇਣਾ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।